ਅੱਜ ਆ ਜਾਓ ਲਾਡੀ। ਆਉਂਦੀ ਹੈ ਨਾ, ਉਹ ਆਉਂਦੀ ਹੈ, ਦੇਖੋ ਕਿੱਥੋਂ ਚੱਲ ਕੇ ਆਈ ਹੈ। ਮੈਂ ਉਰੇ ਬੈਠੀ ਹਾਂ, ਦੇਖੋ। ਆ ਜਾਓ ਲਾਡੀ। ਗੱਲ ਕਰ ਰੂਬੀ ਹੈ ਜਿਹੜਾ ਮੇਰਾ ਇਹਨੂੰ ਵੱਢਦਾ ਹੈਗਾ ਇਹ। ਦੇਖੋ, ਰੂਬੀ ਤੋਂ ਡਰਦੀ ਹੈ ਇਹ। ਤੂੰ ਵੀ ਆ ਜਾ। ਇੱਕ ਹੋ ਬੈਠੀ ਆ ਉੱਪਰ, ਦੇਖੋ ਹੋ ਬੈਠੀ ਆ। ਆ ਕੁੱਤੇ ਤੋਂ ਡਰਦੀਆਂ ਨਹੀਂ ਆਉਂਦੀਆਂ। ਆ ਜਾ, ਕੁਛ ਨਹੀਂ ਕਹਿੰਦਾ, ਆ ਜਾ, ਆ ਜਾਓ। ਇਹ ਇਹਨਾਂ ਨੂੰ ਵੱਢਦਾ ਹੈਗਾ, ਇਹ ਤੋਂ ਡਰਦੀਆਂ ਨਹੀਂ ਆ। ਹੋ ਗਈ ਵਿਚਾਰੀ ਲਾਡੀ, ਉਹ ਵਾਗੀ ਗੱਲ ਫਿੱਟ ਨਹੀਂ ਬੈਠੀ ਹੋ ਜਾਂਦੀ ਹੈ। ਇਹ ਤੋਂ ਡਰਦੀਆਂ ਨੇ ਕੁੱਤੇ ਤੋਂ। ਇੱਧਰ ਆਓ, ਇੱਧਰ ਆ, ਇੱਧਰ ਆ। ਉਹ ਦੇਖੋ ਉਹਨੂੰ ਕਿਵੇਂ ਲੂਹਣ ਲੱਗੀ ਵੀ ਹੈ। ਲੈ ਉੱਪਰ ਲੈ। ਇੱਥੇ ਕੀ ਕਰਦੀ ਐ? ਹੈ ਕੀ ਊਂ ਕੀ ਕੀ ਊਂ? ਉਰੇ ਆ ਜਾ, ਉਰੇ ਆ ਜਾ, ਆ ਜਾ ਭੜੀ, ਐਂ ਕਾਹਤੋਂ ਕਰਦੀ ਆਂ? ਉਰੇ ਤਾਂ ਆ ਜਾ, ਹੋਰ ਆ ਜਾ ਬੜੀਏ। ਆਏ ਹੁਣ ਤੂੰ ਅੱਡ ਹੋਣ ਵਾਲੀ। ਦੇਖੋ ਮੇਰੀ ਲਾਡੀ ਅੱਜ ਉੱਪਰ ਨਹੀਂ ਚੜਦੀ, ਊਂ ਕਰੀ ਜਾਂਦੀ ਐ। ਨਾਲੇ ਤੇਰੀ ਮੈਨੂੰ ਸਮਝ ਆਉਂਦੀ ਐ ਵੀ ਕੀ ਕਹਿੰਨੀ ਐ ਤੂੰ, ਹੈਂ? ਦੇਖੋ ਆਪਣੀਆਂ ਮਾਣੋ ਵਰਗੀਆਂ ਫਿਰਦੀਆਂ ਨੇ ਇੱਧਰ। ਇੱਧਰ ਆਪਣਾ ਰੂਬੀ ਸਿੱਧਮ ਸਿੱਧਾ ਖੜਾ, ਦੇਖੋ ਸਿੱਧਮ ਸਿੱਧਾ ਖੜਾ, ਦੇਖੋ ਲੈ ਖੜਾ ਨਾ ਜਮਾ ਸਿੱਧਮ ਸਿੱਧਾ। ਤਨੀ ਕਿਹਨੂੰ ਦੇਖ ਰਿਹਾ ਹੈ। ਤੇ ਇੱਥੇ ਆਪਾਂ ਰੱਖ ਲਿਆ ਆਪਣਾ ਸਾਗ ਲੋਹੜੀ ਦਾ। ਦੇਖ, ਹੈਲੋ, ਹਾਏ ਨੀ ਮੇਰੀ ਜਾਨ, ਤੂੰ ਵੀ ਕਰ ਲੈ ਹੈਲੋ। ਇਹੀ ਕਰੂਗਾ ਮੇਰਾ ਹੈਲੋ। ਦੇਖੋ ਮੇਰੀ ਮਾਣੋ ਉਹ ਬੈਠੀ ਹੈ। ਹੁੰਦੀਆਂ ਨੇ ਚੀਜ਼ਾਂ ਆਪਣੀਆਂ। ਇਹ ਚੜ ਗਈ ਉੱਪਰ ਆ ਕੇ। ਉੱਪਰ ਆ ਜਾਓ, ਆ ਗਈ। ਬਹਿ ਜਾ ਇੱਥੇ, ਨੀਨੀ ਕਰ ਲਾ, ਧੁੱਪ ਸੋਹਣੀ ਨਿਕਲੇ, ਨੀਨੀ ਕਰ ਲਾ। ਤੂੰ ਵੀ ਉੱਪਰ ਆ ਜਾ। ਲੈ ਬੈਠ ਗਈ ਮੁਟਕੀ ਮਾਰ ਕੇ ਆਰਾਮ ਨਾਲ। ਤੂੰ ਵੀ ਆ ਜਾ ਲਾਡੋ। ਲਿਟੋ ਲਿਟੋ।
ਦੇਖੋ ਮੇਰੀ ਮਾਣੋ ਕਿਵੇਂ ਕਰਦੀ ਹੈ ਪੋਚੇ ਕੋਲੇ, ਦੇਖੋ। ਦੇਖੋ ਮੇਰੀ ਮਾਣੋ ਜਮਾਂ ਐਂ ਸਿੱਧੀ ਖੜੀ ਹੋ ਜਾਂਦੀ ਹੈ। ਦੇਖੋ ਦੇਖੋ। ਇਹ ਪਾਲੀਆਂ ਨੇ, ਦੇਖੋ ਇਹਨਾਂ ਨੇ, ਦੇਖੋ। ਨਾਲੇ ਤਾਂ ਉਹ ਕੁੱਤੀ ਕੋਲੇ ਜਾਂਦੀ ਹੈ ਇਹ, ਨਾਲੇ ਤੋਂ ਡਰਦੀ ਹੈ ਵੀ ਮੇਰੇ ਮਗਰ ਨਾ ਪੈ ਜੇ। ਉਹ ਬੈਠੀ ਹੈ ਮੰਜੇ ਥੱਲੇ, ਦੇਖੋ। ਫਿਰ ਭੱਜ ਕੇ ਮੇਰੇ ਕੋਲੇ ਆਊਗੀ। ਦੇਖੋ, ਉਹ ਵੀ ਉਹਦੇ ਕਨੀ ਕੌੜ ਝਾਕ ਰਹੀ ਹੈ। ਦੇਖੋ, ਇਹਨਾਂ ਦੀ ਆਪ 'ਚ ਦੋਨਾਂ ਦੀ ਜਮੀ ਨਹੀਂ ਬਣਦੀ। ਉਹ ਦੇਖੋ, ਇਹਨੂੰ ਐ ਵੀ ਮੈਂ ਮਗਰ ਪੈ ਜਾਂਦੀ, ਮੇਰੇ ਕੋਲੇ ਆਊ ਹੁਣ। ਆ ਦੇਖੋ, ਆ ਗਈ। ਦੇਖੋ, ਜਮੀ ਨਹੀਂ ਮੈਥੋਂ ਪਰੇ ਹੁੰਦੀ ਇਹ ਮਿੰਟ ਵੀ। ਦੇਖੋ, ਕਿਉਂਕਿ ਆਪਾਂ ਨੇ ਪਾਲੀਆਂ ਨੇ। ਇੱਕ ਹੋਰ ਇਹਦੇ ਨਾਲ ਦਾ, ਉਹ ਪਤਾ ਨਹੀਂ ਕਿੱਧਰ ਗਿਆ, ਇੱਥੇ ਫਿਰਦਾ ਉਹ ਕਿਤੇ ਖੇਡਦਾ ਉਹ। ਦੇਖੋ, ਨਾਲ ਤਾਂ ਕੁੱਤੀ ਕੋਲੇ ਜਾਂਦੀ ਹੈ।